ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਹਰ ਐਤਵਾਰ ਇੱਕ ਕੰਮ ਕਰ ਲਓ, ਦੁਨੀਆ ਤੁਹਾਡੀ ਤਰੱਕੀ ਦੇਖ ਕੇ ਹੈਰਾਨ ਹੋ ਜਾਵੇਗੀ। ਸੰਗਤ ਜੀ, ਪੈਸਾ, ਬਰਕਤ, ਤੰਦਰੁਸਤੀ, ਤੁਹਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ ਅਤੇ ਤੁਹਾਡਾ ਮਨ ਹਮੇਸ਼ਾ ਖੁਸ਼ ਰਹੇਗਾ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਤੇ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੰਮ੍ਰਿਤਸਰ ਰਹਿਣ ਵਾਲਾ ਇੱਕ ਪਰਿਵਾਰ ਸੀ। ਜਿਵੇਂ ਦੁੱਖ ਸੁੱਖ ਜ਼ਿੰਦਗੀ ਦਾ ਨਾਮ ਹੈ, ਇਹ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦਾ ਰਹਿੰਦਾ ਹੈ। ਜੇ ਦੁੱਖ ਹੁੰਦਾ ਹੈ ਤਾਂ ਸੁੱਖ ਵੀ ਆਉਂਦਾ ਹੈ। ਜੇ ਅੱਜ ਸੁੱਖ ਹੈ ਤਾਂ ਕੱਲ੍ਹ ਦੁੱਖ ਵੀ ਆ ਸਕਦਾ ਹੈ। ਸਾਧ ਸੰਗਤ ਜੀ, ਇੱਕ ਬੜੀ ਹੀ ਵਧੀਆ ਸਿੱਖ ਫੈਮਿਲੀ ਹੈ, ਨਿਤਨੇਮੀ ਹੈ, ਬਾਣੀ ਪੜ੍ਹਨ ਵਾਲੀ ਹੈ। ਸੰਗਤ ਜੀ, ਇੱਕ ਦਿਨ ਇਹ ਜੋ ਫੈਮਿਲੀ ਸੀ, ਇਹਨਾਂ ਦੇ ਫੈਮਿਲੀ ਮੈਂਬਰ ਦੇ ਵਿੱਚ ਦੋ ਬੱਚੇ ਤੇ ਪਤੀ ਪਤਨੀ ਸਨ ਤੇ ਪਤੀ ਦੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੇ ਸਧਾਰਨ ਤੋਂ ਬਾਅਦ ਘਰ ਦੇ ਵਿੱਚ ਦੁੱਖ ਆ ਜਾਂਦਾ ਹੈ ਕਿ ਜਿਹੜੀ ਸਿੱਖ ਫੈਮਿਲੀ ਸੀ ਉਹ ਇੱਕ ਵਾਰ ਡੋਲ ਜਾਂਦੀ ਹੈ ਕਿ ਸਾਡੇ ਤੇ ਇਸ ਤਰ੍ਹਾਂ ਦਾ ਸਮਾਂ ਆ ਗਿਆ, ਕਿਉਂਕਿ ਘਰ ਵਿੱਚ ਕੋਈ ਚੀਜ਼ ਚੰਗੀ ਨਹੀਂ ਸੀ ਲੱਗਦੀ ਉਹਨਾਂ ਨੂੰ। ਪਤੀ ਪਤਨੀ ਆਪਣੇ ਬੱਚਿਆਂ ਨੂੰ ਜਵਾਨ ਕਰਦੇ ਨੇ ਅਤੇ ਬੱਚੇ ਜਦੋਂ ਜਵਾਨ ਹੁੰਦੇ ਨੇ ਤਾਂ ਇੱਕਦਮ ਹੀ ਉਹਨਾਂ ਦੀ ਮਾਤਾ ਨੂੰ, ਉਹਨਾਂ ਦੀ ਮਾਂ ਨੂੰ ਕੋਈ ਅਜਿਹਾ ਰੋਗ ਲੱਗ ਜਾਂਦਾ ਹੈ ਜਿਹਦਾ ਕੋਈ ਵੀ ਇਲਾਜ ਨਹੀਂ ਹੁੰਦਾ। ਰਿਸ਼ਤੇਦਾਰ ਵੀ ਕੋਈ ਵੀ ਉਸ ਸਮੇਂ ਲਾਗੇ ਨਹੀਂ ਆਉਂਦੇ, ਕੋਈ ਵੀ ਦੋਸਤ ਲਾਗੇ ਨਹੀਂ ਆਉਂਦਾ, ਨਾ ਹੀ ਉਹਨਾਂ ਦੀ ਸਹਾਇਤਾ ਲਈ ਕੋਈ ਆਉਂਦਾ ਹੈ। ਸੰਗਤ ਜੀ, ਉਹ ਬੱਚੇ ਲੈ ਕੇ ਹਸਪਤਾਲ ਦਾਖਲ ਆਪਣੀ ਮਾਂ ਨੂੰ ਕਰਵਾ ਦਿੰਦੇ ਹਨ ਅਤੇ ਹਸਪਤਾਲ ਦਾਖਲ ਕਰਵਾਉਣ ਤੋਂ ਬਾਅਦ ਬੱਚੇ ਰੋਂਦੇ ਨੇ ਕਿ ਕੀ ਹੋ ਗਿਆ। ਕਦੇ ਉਹਨਾਂ ਸੋਚਿਆ ਵੀ ਨਹੀਂ ਸੀ ਕਿ ਸਾਡੇ ਨਾਲ ਵੀ ਇੰਜ ਹੋਵੇਗਾ। ਜਦੋਂ ਡਾਕਟਰ ਚੈੱਕਅਪ ਕਰਦੇ ਨੇ, ਰਿਪੋਰਟਾਂ ਟੈਸਟ ਵਗੈਰਾ ਕਰਵਾਉਂਦੇ ਨੇ, ਰਿਪੋਰਟਾਂ ਵਗੈਰਾ ਦੇਖਦੇ ਨੇ ਤਾਂ ਡਾਕਟਰ ਦੱਸਣ ਲੱਗਦਾ ਹੈ। ਬੱਚੇ ਬੜੇ ਸੁਣ ਕੇ ਹੈਰਾਨ ਹੁੰਦੇ ਨੇ ਕਿ ਮਾਤਾ ਨੂੰ ਕੈਂਸਰ ਦਾ ਰੋਗ ਲੱਗ ਗਿਆ ਹੈ, ਇਹਦਾ ਕੋਈ ਇਲਾਜ ਨਹੀਂ। ਸਾਧ ਸੰਗਤ ਜੀ, ਫਿਰ ਕੀ ਹੁੰਦਾ ਹੈ? ਇਸੇ ਤਰ੍ਹਾਂ ਰਿਸ਼ਤੇਦਾਰ ਦੱਸਦੇ ਨੇ ਕਿ ਬੱਚਿਆਂ ਨੂੰ ਕਿ ਤੁਸੀਂ ਆਹ ਕਰੋ, ਆਹ ਕਰੋ। ਇਸੇ ਤਰ੍ਹਾਂ ਇੱਕ ਪਰਿਵਾਰ ਉਹਨਾਂ ਨੂੰ ਦੱਸਦਾ ਹੈ ਕਿ ਨਜ਼ਦੀਕ ਹੀ ਹਸਪਤਾਲ ਦੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਦੇ ਕੋਲ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਤੁਸੀਂ ਅਰਦਾਸ ਕਰਵਾਓ, ਬਾਕੀ ਇਲਾਜ ਬਾਅਦ ਵਿੱਚ ਸੋਚਾਂਗੇ। ਸੋ ਡਾਕਟਰਾਂ ਨੇ ਆਪਰੇਸ਼ਨ ਦੀ ਤਰੀਕ ਰੱਖ ਦਿੱਤੀ ਕਿ ਆਪਰੇਸ਼ਨ ਹੋਵੇਗਾ।
ਇਹ ਬੱਚੇ ਬਾਣੀ ਪੜ੍ਹਦੇ ਨੇ, ਮਾਤਾ ਲਾਗੇ ਬੈਠ ਕੇ ਬਾਣੀ ਪੜ੍ਹਦੇ ਨੇ, ਸਾਰਾ ਪਰਿਵਾਰ ਬਾਣੀ ਪੜ੍ਹਦਾ ਹੈ। ਮੋਬਾਈਲ ਚਲਾ ਕੇ ਵੀ ਬਾਣੀ ਲਗਾ ਦਿੰਦੇ ਨੇ, ਪਾਠ ਚੱਲਦਾ ਰਹਿੰਦਾ ਹੈ। ਅਤੇ ਜਿਸ ਦਿਨ ਆਪਰੇਸ਼ਨ ਹੁੰਦਾ ਹੈ, ਉਸ ਦਿਨ ਵੀ ਉਹ ਬੱਚੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾਂਦੇ ਨੇ, ਜਾ ਕੇ ਅਰਦਾਸ ਕਰਦੇ ਨੇ ਅਤੇ ਆ ਕੇ ਦੱਸਦੇ ਨੇ ਕਿ ਬਾਬਾ ਦੀਪ ਸਿੰਘ ਜੀ ਜ਼ਰੂਰ ਸਾਡੀ ਮਾਤਾ ਨੂੰ ਠੀਕ ਕਰਨਗੇ, ਕਿਉਂਕਿ ਗੁਰਦੁਆਰਾ ਸਾਹਿਬ ਬਿਲਕੁਲ ਹਸਪਤਾਲ ਦੇ ਨੇੜੇ ਹੈ। ਉਹ ਰੋਜ਼ਾਨਾ ਹੀ ਬਾਬਾ ਜੀ ਦੇ ਕੋਲ ਜਾਂਦੇ ਤੇ ਅਰਦਾਸ ਬੇਨਤੀ ਕਰਦੇ ਕਿ ਸਾਡੀ ਮਾਂ ਨੂੰ ਠੀਕ ਕਰ ਦਿਓ, ਅਸੀਂ ਕੁਝ ਨਹੀਂ ਦੇਖ ਸਕਦੇ, ਅਸੀਂ ਉਹਨਾਂ ਦਾ ਦੁੱਖ ਨਹੀਂ ਦੇਖ ਸਕਦੇ ਅਤੇ ਆਪਰੇਸ਼ਨ ਸਾਡਾ ਸਫਲਤਾਪੂਰਵਕ ਪੂਰਾ ਹੋ ਜਾਵੇ। ਤਾਂ ਕੁਝ ਦਿਨ ਬਾਅਦ ਉਹਨਾਂ ਦੀ ਮਾਂ ਨੂੰ ਛੁੱਟੀ ਮਿਲ ਜਾਂਦੀ ਹੈ। ਉਸ ਤੋਂ ਬਾਅਦ ਕੁਝ ਦਿਨ ਬਾਅਦ ਉਹ ਰਿਪੋਰਟਾਂ ਆ ਜਾਂਦੀਆਂ ਹਨ ਤਾਂ ਡਾਕਟਰ ਦੱਸਦਾ ਹੈ ਕਿ ਆਪਰੇਸ਼ਨ ਸਫਲਤਾਪੂਰਵਕ ਹੋ ਗਿਆ। ਪਰ ਉਸੇ ਵੇਲੇ ਬੱਚੇ ਡੋਲ ਜਾਂਦੇ ਹਨ। ਉਸ ਸਮੇਂ ਉਹਨਾਂ ਦਾ ਕਿਸੇ ਨੇ ਸਾਥ ਨਹੀਂ ਦਿੱਤਾ ਤੇ ਉਹਨਾਂ ਨੂੰ ਕੋਈ ਸਾਂਭਣ ਵਾਲਾ ਵੀ ਨਹੀਂ ਸੀ। ਤਾਂ ਫਿਰ ਉਹ ਕੀ ਕਰਦੇ ਨੇ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦੇ ਨੇ। ਬੱਚੇ ਰੋਂਦੇ ਨੇ ਅਤੇ ਕਹਿੰਦੇ ਨੇ ਕਿ ਹੁਣ ਸਾਡੀ ਮਾਂ ਨਹੀਂ ਬਚ ਸਕਦੀ, ਹੁਣ ਉਹਨਾਂ ਦਾ ਬਹੁਤ ਘੱਟ ਸਮਾਂ ਹੈ। ਤਾਂ ਫਿਰ ਉਹ ਬਾਬਾ ਦੀਪ ਸਿੰਘ ਜੀ ਦਰ ਤੇ ਜਾਂਦੇ ਨੇ, ਦੋਨੋਂ ਇਕੱਠੇ ਹੀ ਅਰਦਾਸ ਕਰਦੇ ਨੇ, ਕਹਿੰਦੇ ਨੇ ਕਿ ਬਸ ਬਾਬਾ ਜੀ, ਹੁਣ ਡਾਕਟਰਾਂ ਨੇ ਵੀ ਹੱਥ ਖੜ੍ਹੇ ਕਰ ਦਿੱਤੇ ਹਨ, ਸਾਡਾ ਕੋਈ ਵੀ ਸਹਾਰਾ ਨਹੀਂ ਹੈ ਇਸ ਦੁਨੀਆ ਤੇ, ਸਾਡੀ ਮਾਤਾ ਹੀ ਹੈ ਜੋ ਸਾਡਾ ਸਹਾਰਾ ਹੈ, ਬਾਬਾ ਜੀ ਉਹਨਾਂ ਨੂੰ ਠੀਕ ਕਰ ਦਿਓ, ਅਸੀਂ ਤੁਹਾਡੇ ਅੱਗੇ ਅਰਦਾਸ ਕਰਦੇ ਹਾਂ। ਅਤੇ ਫਿਰ ਉਸ ਦਿਨ ਤੋਂ ਬਾਅਦ ਉਹਨਾਂ ਨੇ ਘਰ ਦੇ ਵਿੱਚ ਵੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਬੜੀ ਸੇਵਾ ਕਰਦੇ ਨੇ, ਬਾਣੀ ਪੜ੍ਹਦੇ ਨੇ ਤੇ ਹਰ ਐਤਵਾਰ ਹਾਜ਼ਰੀ ਵੀ ਭਰਦੇ ਨੇ। ਉੱਥੇ ਜਾ ਕੇ ਉਹਨਾਂ ਨੇ ਨੌ ਵਜੇ ਚਲੇ ਜਾਣਾ ਹੁੰਦਾ ਦਿਨ ਦੇ ਤੇ ਰਾਤ ਦੇ ਨੌ ਵਜੇ ਪਹੁੰਚ ਤੇ ਪਹਿਲਾਂ ਪਹੁੰਚ ਕੇ ਲੰਗਰ ਦੀ ਸੇਵਾ ਕਰਦੇ ਨੇ, ਬਰਤਨਾਂ ਦੀ ਸੇਵਾ ਕਰਦੇ ਨੇ ਅਤੇ ਬਾਰਾਂ ਵਜੇ ਅਰਦਾਸ ਸ਼ੁਰੂ ਹੋ ਜਾਂਦੀ ਹੈ, ਫਿਰ ਉੱਥੇ ਜਾ ਕੇ ਬੈਠ ਜਾਂਦੇ ਨੇ, japji Sahib ਜੀ ਦੇ ਪਾਠ ਕਰਦੇ ਨੇ, chaupai Sahib ਜੀ ਦਾ ਪਾਠ ਕਰਦੇ ਨੇ ਤੇ ਕੁਝ ਸੰਗਤਾਂ ਲੰਗਰ ਛਕਣ ਚਲੀਆਂ ਜਾਂਦੀਆਂ ਨੇ। ਜਦੋਂ ਚੁਪਹਿਰਾ ਸਾਹਿਬ ਦੇ ਵਿੱਚ ਪੰਜ ਦਸ ਮਿੰਟ ਦੀ ਜੋ ਬ੍ਰੇਕ ਹੁੰਦੀ ਹੈ, ਉਹ ਉਸ ਵਿੱਚ ਵੀ ਪਾਠ ਹੀ ਕਰਦੇ ਰਹਿੰਦੇ ਹਨ। ਜਦ ਕਿ ਕੁਝ ਸੰਗਤਾਂ ਅੰਦਰ ਲੰਗਰ ਛਕਣ ਚਲੀਆਂ ਜਾਂਦੀਆਂ ਹਨ, ਕੋਈ ਜਲ ਛਕਣ ਚਲਾ ਜਾਂਦਾ ਹੈ, ਪਰ ਇਹ ਕਿਤੇ ਵੀ ਨਹੀਂ ਜਾਂਦੇ, ਇਹ ਇਸ ਤਰੀਕੇ ਨਾਲ ਬਾਣੀ ਪੜ੍ਹਦੇ ਰਹਿੰਦੇ ਹਨ। ਅਤੇ ਇੱਕ ਦਿਨ ਡਾਕਟਰ ਦੀ ਰਿਪੋਰਟ ਦੇਖ ਕੇ ਹੈਰਾਨ ਹੁੰਦੇ ਹਨ। ਰਿਪੋਰਟ ਦੇਖ ਕੇ ਬੱਚਿਆਂ ਨੂੰ ਡਾਕਟਰ ਕਹਿੰਦਾ ਹੈ ਕਿ ਕਿਸੇ ਹੋਰ ਜਗ੍ਹਾ ਤੋਂ ਦਵਾਈ ਖਵਾ ਰਹੇ ਹੋ ਜਾਂ ਫਿਰ ਮੇਰੀ ਹੀ ਦਵਾਈ ਦੇ ਰਹੇ ਹੋ? ਬੱਚੇ ਕਹਿੰਦੇ ਨੇ ਕਿ ਨਹੀਂ ਡਾਕਟਰ ਸਾਹਿਬ, ਜੋ ਤੁਸੀਂ ਦਵਾਈ ਦਿੱਤੀ ਹੈ ਅਸੀਂ ਉਹੀ ਦਵਾਈ ਦੇ ਰਹੇ ਹਾਂ। ਤਾਂ ਡਾਕਟਰ ਕਹਿੰਦਾ ਹੈ ਕਿ ਮੇਰੇ ਪੂਰੇ ਕੈਰੀਅਰ ਦਾ ਪਹਿਲਾ ਤਜਰਬਾ ਹੈ ਕਿ ਜਿਹੜੀ ਦਵਾਈ ਮੈਂ ਦੇ ਰਿਹਾ ਹਾਂ ਉਹਦੇ ਨਾਲ ਇਸ ਤਰ੍ਹਾਂ ਦਾ ਰੋਗ ਖਤਮ ਨਹੀਂ ਹੋ ਸਕਦਾ। ਜਿਹੜੀ ਦਵਾਈ ਮੈਂ ਦੇ ਰਿਹਾ ਹਾਂ ਉਹ ਖਤਮ ਕਰਨ ਵਾਲੀ ਨਹੀਂ, ਉਹ ਰੋਗ ਨੂੰ ਤੋੜਨ ਵਾਲੀ ਨਹੀਂ ਸੀ, ਤਾਂ ਫਿਰ ਉਸ ਨੂੰ ਉਹ ਰੋਗ ਨੂੰ ਹੋਰ ਅੱਗੇ ਵਧਣ ਵਾਲੀ ਨਹੀਂ ਸੀ। ਤਾਂ ਫਿਰ ਉਸ ਸਮੇਂ ਬੱਚੇ ਦੱਸਣ ਲੱਗਦੇ ਹਨ ਕਿ ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਂਦੇ ਹਾਂ ਅਤੇ ਹਰ ਐਤਵਾਰ ਜਾਂਦੇ ਹਾਂ, ਅਰਦਾਸਾਂ ਬੇਨਤੀਆਂ ਕਰਦੇ ਹਾਂ ਤੇ ਬਾਬਾ ਦੀਪ ਸਿੰਘ ਜੀ ਨੇ ਸਾਡੀ ਮਾਂ ਦਾ ਰੋਗ ਠੀਕ ਕਰ ਦਿੱਤਾ ਹੈ। ਕਿ ਜਿੱਥੇ ਪਰਮਾਤਮਾ ਦਾ ਨਾਮ ਆ ਜਾਂਦਾ ਹੈ ਉੱਥੇ ਵੱਡੇ ਵੱਡੇ ਡਾਕਟਰ ਵੀ ਫੇਲ ਹੋ ਜਾਂਦੇ ਹਨ। ਜਿੱਥੇ ਦੁਨੀਆ ਦੇ ਡਾਕਟਰ ਹੱਥ ਖੜ੍ਹੇ ਕਰ ਦਿੰਦੇ ਹਨ, ਉੱਥੇ ਬਾਬਾ ਦੀਪ ਸਿੰਘ ਜੀ ਕੰਮ ਆਉਂਦੇ ਹਨ। ਸਾਧ ਸੰਗਤ ਜੀ, ਜਿਸ ਵਿਅਕਤੀ ਦੇ ਬਾਰੇ ਗੱਲ ਕਰ ਰਹੇ ਹਾਂ ਜੋ ਕਿ ਕਿਸੇ ਵੀ ਕਾਰਨ ਕਰਕੇ ਨਾਮ ਜਪਦਾ ਹੈ, ਉਹ ਹਰ ਐਤਵਾਰ ਆਪਣੀ ਜ਼ਿੰਦਗੀ ਦੇ ਦੋ ਨਿਯਮ ਪੱਕੇ ਕਰ ਲਵੇ। ਨਿਯਮਾਂ ਨੂੰ ਵਧਾ ਵੀ ਸਕਦੇ ਹੋ। ਜੇ mool Mantra ਜਾਪ ਕਰਨਾ ਚਾਹੁੰਦੇ ਹੋ ਜਾਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਚਾਹੁੰਦੇ ਹੋ, ਬਾਣੀ ਜਿਹੜਾ ਸਮਾਂ ਤੁਹਾਨੂੰ ਦਿਨ ਵਿੱਚ ਸਹੀ ਲੱਗਦਾ ਹੈ ਉਸੇ ਸਮੇਂ ਤੁਸੀਂ ਬਾਣੀ ਪੜ੍ਹ ਸਕਦੇ ਹੋ ਅਤੇ ਇਸ ਦਿਨ ਵਿੱਚ ਕੋਈ ਵੇਲਾ ਵੀ ਸੈੱਟ ਕਰ ਲਓ, ਚਾਹੇ ਦੁਪਹਿਰ ਦਾ ਵੇਲਾ, ਚਾਹੇ ਰਾਤ ਦਾ ਤੇ ਚਾਹੇ ਸ਼ਾਮ ਦਾ, ਕੋਈ ਵੀ ਬਾਣੀ ਪੜ੍ਹਨੀ ਹੈ ਜਿਸ ਬਾਣੀ ਨੂੰ ਤੁਸੀਂ ਪੜ੍ਹਦੇ ਹੋ। ਤੇ ਸਾਧ ਸੰਗਤ ਜੀ, ਦੂਸਰਾ ਕੰਮ ਕਰਨਾ ਹੈ ਕਿ ਹਰ ਐਤਵਾਰ ਦੇ ਦਿਨ ਗੁਰੂ ਘਰ ਜ਼ਰੂਰ ਜਾਣਾ ਹੈ। ਗੁਰੂ ਘਰ ਜਾ ਕੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਹਨ ਅਤੇ ਸੇਵਾ ਕਰਨੀ ਹੈ। ਜ਼ਿੰਦਗੀ ਦੇ ਇਹ ਦੋ ਨਿਯਮ ਪੱਕੇ ਕਰ ਲਵੋ ਅਤੇ ਬਾਣੀ ਪੜ੍ਹ ਲਵੋ। ਤੁਹਾਡੇ ਵੱਲੋਂ ਵਾਹਿਗੁਰੂ ਜੀ ਨੂੰ ਯਾਦ ਕਰਨਾ ਤੁਸੀਂ ਸ਼ੁਰੂ ਕਰ ਦਿਓ। ਇੱਕ ਵਾਰ ਬਾਣੀ ਪੜ੍ਹਨ ਤੋਂ ਬਾਅਦ ਰੋਜ਼ਾਨਾ ਕੋਸ਼ਿਸ਼ ਕਰੋ। ਜੋ ਬਿਲਕੁਲ ਬਾਣੀ ਨਹੀਂ ਪੜ੍ਹਦੇ ਉਹ ਹਫ਼ਤੇ ਦੇ ਵਿੱਚ ਇੱਕ ਵਾਰ ਐਤਵਾਰ ਦਾ ਦਿਨ ਚੁਣ ਲਓ, ਉਸ ਦਿਨ ਤੁਸੀਂ ਬਾਣੀ ਜ਼ਰੂਰ ਪੜ੍ਹਿਆ ਕਰੋ। ਤੁਹਾਡੇ ਘਰ ਦੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ, ਦਲਿੱਦਰ ਦੂਰ ਹੋ ਜਾਣਗੇ, ਘਰ ਦੇ ਵਿੱਚ ਬਰਕਤਾਂ ਪੈਣਗੀਆਂ, ਤੁਹਾਡੀ ਹਰ ਇੱਕ ਦੁੱਖ ਨੂੰ ਪਰਮਾਤਮਾ ਦੂਰ ਕਰ ਦੇਣਗੇ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।